ਕੈਨੇਡਾ ਤੋਂ ਇੱਕ ਖਬਰ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਇੱਕ ਜਹਾਜ਼ ਹਾਦਸਾ ਵਾਪਰ ਗਿਆ, ਜਿੱਥੇ ਇੱਕ ਭਾਰਤੀ ਦੀ ਮੌਤ ਦੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਇੱਕ ਭਾਰਤੀ ਹਾਦਸਾਗ੍ਰਸਤ ਹੋਇਆ। ਉਸ ਜਹਾਜ਼ ਦੇ ਵਿੱਚ ਦੋ ਲੋਕ ਹੀ ਜਿਹੜੇ ਸਵਾਰ ਸੀਗੇ ਔਰ ਦੋਨਾਂ ਦੀ ਹੀ ਮੌਕੇ ਤੇ ਮੌਤ ਹੋ ਗਈ। ਇਹ ਖਬਰ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਗਈ ਹੈ। ਕੈਨੇਡਾ ਦੇ ਵਿੱਚ ਜਹਾਜ਼ ਹਾਦਸਾ ਹੋਇਆ, ਜਦੋਂ ਇਹ ਇੱਕ ਜਹਾਜ਼ ਪ੍ਰੈਕਟਿਸ ਜਹਾਜ਼ ਸੀ ਔਰ ਜਿਸ ਦੇ ਨਾਲ ਹਾਦਸਾ ਹੋਇਆ ਤਾਂ ਦੋ ਲੋਕ ਉਸ ਤੇ ਸਵਾਰ ਸੀ, ਦੋਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਦਰਅਸਲ ਇਹ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਕਿ ਆਖਰ ਕੀ ਕੁਝ ਭਾਣਾ ਵਾਪਰਿਆ, ਕਿਸ ਤਰੀਕੇ ਦੇ ਨਾਲ ਇਹ ਜਹਾਜ਼ ਹਾਦਸਾ ਹੋਇਆ ਤੇ ਕਿਵੇਂ ਦੋਵੇਂ ਜਣੇ ਜਿਹੜੇ ਸੀਗੇ ਉਹ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਹੁਣ ਕੈਨੇਡਾ ਤੋਂ ਦੁਖਦਾਈ ਖਬਰ ਤਾਂ ਇਹ ਹੈ ਕਿ ਹੁਣ ਕੈਨੇਡਾ ਦੇ ਨਿਊ ਫਾਊਂਡ ਲੈਂਡ ਵਿੱਚ ਡੀਅਰ ਲੇਕ ਹਵਾਈ ਅੱਡੇ ਨੇੜੇ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ। ਇਹ ਹਾਦਸੇ ਵਿੱਚ ਭਾਰਤੀ ਨਾਗਰਿਕ ਗੌਤਮ ਸੰਤੋਸ਼ ਦੀ ਮੌਤ ਹੋ ਗਈ ਔਰ ਪਾਈਪਰ ਪੀਏ ਇਕੱਤੀ ਜਿਹੜਾ ਸੀਗਾ ਜਹਾਜ਼ ਨਿਊ ਫਾਊਂਡਲੈਂਡ ਦੇ ਡੀਅਰ ਲੇਕ ਹਵਾਈ ਅੱਡੇ ਨੇੜੇ ਹਾਦਸਾਗ੍ਰਸਤ ਹੋ ਗਿਆ। ਇੱਕ ਸਰਵੇਖਣ ਜਹਾਜ਼ ਸੀ ਅਤੇ ਇੱਕ ਸਿਰਫ ਦੋ ਲੋਕ ਸਵਾਰ ਸੀਗੇ ਔਰ ਤੁਹਾਨੂੰ ਦੱਸ ਦਈਏ ਕਿ ਆਰਸੀਐਮਪੀ ਨੇ ਪੁਸ਼ਟੀ ਕੀਤੀ ਹੈ, ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ। ਭਾਰਤੀ ਨਾਗਰਿਕ ਗੌਤਮ ਸੰਤੋਸ਼ ਮੂਲ ਰੂਪ ਵਿੱਚ ਕੇਰਲ ਦਾ ਰਹਿਣ ਵਾਲਾ ਸੀ ਅਤੇ ਬ੍ਰਿਟਿਸ਼ ਕੋਲੰਬੀਆ ਦੇ ਕਿਸਕ ਏਰੀਅਲ ਸਰਵੇ ਇੱਕ ਕਰਮਚਾਰੀ ਸੀਗਾ ਔਰ ਕੰਮ ਕਰਦਾ ਸੀ। ਉਹ ਜਹਾਜ਼ ਵਿੱਚ ਸਵਾਰ ਦੋਵੇਂ ਲੋਕਾਂ ਵਿੱਚੋਂ ਇੱਕ ਸੀ ਔਰ ਕੰਪਨੀ ਕੈਨੇਡਾ ਵਿੱਚ ਭੂ ਸਥਾਨਕ ਅਤੇ ਹਵਾਈ ਸਰਵੇਖਣ ਕਰ ਰਿਹਾ ਸੀਗਾ। ਪਰ ਦੱਸ ਦਈਏ ਕਿ ਟੋਰਾਂਟੋ ਵਿੱਚ ਭਾਰਤੀ ਕੌਂਸਲੇਟ ਜਨਰਲ ਦੇ ਨੇ ਘਟਨਾ ਦੀ ਪੁਸ਼ਟੀ ਕੀਤੀ ਔਰ ਕਿਹਾ ਹੈ ਕਿ ਭਾਰਤੀ ਨਾਗਰਿਕ ਗੌਤਮ ਸੰਤੋਸ਼ ਦੀ ਮੌਤ ਦੇ ਦੁੱਖ ਪ੍ਰਗਟਾਇਆ, ਨਾਲ ਹੀ ਉਹਨਾਂ ਸੰਦੇਸ਼ ਤੇ ਪਰਿਵਾਰ ਨੂੰ ਸਮਰਥਨ ਪ੍ਰਦਾਨ ਪ੍ਰਦਾਨ ਕੀਤਾ ਔਰ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਿਹਾ ਕਿ ਅਸੀਂ ਇਸ ਮੁਸ਼ਕਲ ਸਮੇਂ ਵਿੱਚ ਉਸਦੇ ਪਰਿਵਾਰ ਦੇ ਨਾਲ ਖੜੇ ਹਾਂ ਜੋ ਭਾਰਤੀ ਨਾਗਰਿਕ ਸੀਗਾ। ਔਰ ਦੱਸ ਦਈਏ ਕਿ ਹੁਣ ਸੰਤੋਸ਼ ਗੌਤਮ ਸੰਤੋਸ਼ ਜੋ ਉਸਦਾ ਨਾਮ ਸੀਗਾ, ਉਹ ਭਾਰਤੀ ਨਾਗਰਿਕ ਸੀ ਜਿਸ ਦੀ ਹਾਦਸੇ ਦੇ ਵਿੱਚ ਮੌਤ ਹੋਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਬੇਹੱਦ ਹੀ ਮੰਦਭਾਗੀ ਜਿਹੜੀ ਘਟਨਾ ਵਾਪਰ ਗਈ ਹੈ। ਦੱਸ ਦਈਏ ਕਿ ਇਹ ਬ੍ਰਿਟਿਸ਼ ਕੋਲੰਬੀਆ ਦੇ ਕਿਸਕ ਏਰੀਅਲ ਸਰਵੇ ਦਾ ਇੱਕ ਕਰਮਚਾਰੀ ਸੀਗਾ ਦੂਸਰਾ ਜਿਹੜਾ ਤੇ ਇੱਕ ਭਾਰਤੀ ਨਾਗਰਿਕ ਸੀ, ਦੋਵੇਂ ਸਵਾਰ ਸੀਗੇ ਇਸ ਦੇ ਵਿੱਚ ਤੇ ਵੱਡੀ ਘਟਨਾ ਜਿਹੜੀ ਹੈ ਇਹਨਾਂ ਦੇ ਨਾਲ ਵਾਪਰ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਸਰਵੇਖਣ ਜਹਾਜ਼ ਸੀਗਾ ਤੇ ਇਸ ਸਰਵੇਖਣ ਜਹਾਜ਼ ਦੇ ਨਾਲ ਹਾਦਸਾ ਵਾਪਰ ਗਿਆ ਔਰ ਜਿਸ ਤੋਂ ਬਾਅਦ ਵੱਡੀ ਜਿਹੜੀ ਘਟਨਾ ਜਿਹੜੀ ਵਾਪਰ ਗਈ ਔਰ ਝਟਕਾ ਜਿਹੜਾ ਲੱਗਾ। ਤੁਹਾਨੂੰ ਦੱਸ ਦਈਏ ਕਿ ਇੱਕਦਮ ਹੀ ਜਦੋਂ ਜਹਾਜ਼ ਹਾਦਸਾਗ੍ਰਸਤ ਹੋਇਆ ਤਾਂ ਮੌਕੇ ਤੇ ਹੀ ਦੋਹਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਕਿ ਮੌਤ ਹੋਈ ਹੈ ਔਰ ਇਸ ਦੀ ਪੁਸ਼ਟੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੋਸਟ ਪਾ ਕੇ ਭਾਰਤੀ ਨਾਗਰਿਕ ਦੇ ਪਰਿਵਾਰ ਦੇ ਨਾਲ ਵੀ ਸਹਿਮਤੀ ਜਤਾਈ ਗਈ ਹੈ, ਉਹਨਾਂ ਨਾਲ ਹਮਦਰਦੀ ਜਤਾਈ ਗਈ ਹੈ ਔਰ ਕਿਹਾ ਗਿਆ ਕਿ ਅਸੀਂ ਉਸ ਪਰਿਵਾਰ ਦੇ ਨਾਲ ਆ। ਪਰ ਬਹੁਤ ਸਾਰੇ ਜਿਹੜੇ ਹਵਾਈ ਜਹਾਜ਼ ਹਾਦਸੇ ਵਾਪਰਦੇ ਨਜ਼ਰ ਆ ਰਹੇ ਨੇ, ਚਾਹੇ ਪਹਿਲਗਾਮ ਹਾਦਸਾ ਹੋਵੇ, ਚਾਹੇ ਕੋਈ ਹਾਦਸਾ ਹੋਵੇ, ਕਦੀ ਜਹਾਜ਼ ਕ੍ਰੈਸ਼ ਕਰ ਜਾਂਦੇ ਨੇ ਇੱਕਦਮ ਹੀ, ਤਾਂ ਬਹੁਤ ਸਾਰੀਆਂ ਇਹ ਘਟਨਾਵਾਂ ਆਏ ਦਿਨ ਸੁਣਨ ਨੂੰ ਮਿਲਦੀਆਂ ਨੇ, ਜਿਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਵੀ ਡਰ ਪੈਦਾ ਹੋ ਗਿਆ। ਤਾਂ ਹੁਣ ਦੱਸ ਦਈਏ ਕਿ ਇੱਕ ਸਰਵੇਖਣ ਜਹਾਜ਼ ਸੀ ਜਿਸ ਦੇ ਨਾਲ ਹਾਦਸਾ ਹੋਇਆ ਤੇ ਦੋ ਲੋਕ ਸਵਾਰ ਸੀ, ਦੋਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਖਬਰ ਸਾਹਮਣੇ ਆਈ ਹੈ ਕਿ ਇੱਕ ਭਾਰਤੀ ਨਾਗਰਿਕ ਸੀ ਜੋ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ।